ਭਾਈ ਸਾਹਿਬ, ਆ ਅਸੀਂ ਦੁਬਾਰਾ ਭਰ ਕੇ ਵਿਖਾ ਰਹੇ ਹਾਂ ਕਿਉਂਕਿ ਆ ਗੈਸਸ ਨੇ। ਸਾ ਉਹ ਵਿਖਾਇਓ ਜੇ ਮਾੜਾ ਜਿਹਾ ਬੁਲਬੁਲੇ ਵਿਖਾਈ,
ਆਹ ਦੇਖਿਓ ਬਲਦਾ ਮਾੜਾ ਜਿਹਾ ਬੁਲਬੁਲੇ।
ਉਹ ਦੇਖੋ ਪਰਲੀ ਸਾਈਡ ਤੇ,
ਉਹ ਵਿਖਾਇਓ ਜੇ ਜ਼ੂਮ ਕਰਕੇ।
ਉਹ ਪਰੇ ਵੀ, ਉਹ ਦੇਖੋ ਜੀ ਸਾਈਡ ਤੇ।
ਆ ਕੈਮੀਕਲ
ਆ ਸਾਰ ਉਹ ਕੈਮੀਕਲ ਚਾਰ ਚੁਫੇਰੇ। ਤੇ ਹੁਣ ਮਾੜਾ ਜਿਹਾ ਇੱਧਰ ਆ ਜਾਓ ਜੇ ਭਾਈ, ਅਸੀਂ ਭਰ ਗਏ। ਆ ਵੇਖ ਲਓ,
ਪੂਰੀ ਭਰ ਲਓ, ਭਰ ਲਓ ਬੋਤਲ।
ਬਹੁਤ ਆ, ਬਹੁਤ ਆ ਜੀ, ਬਹੁਤ।
ਕੋਣੀ ਕੋਣੀ ਨਜ਼ਰ ਆ ਰਿਹਾ, ਮਸਲਾ ਹੀ ਨਹੀਂ ਕੋਈ।
ਉਹ ਨਹੀਂ, ਬਹੁਤ ਆ ਨਜ਼ਰ।
ਆ ਵੇਖ ਲਿਓ ਜੇ ਜ਼ਰਾ, ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ।
ਹਾਂਜੀ, ਅੱਜ ਤਰੀਕ ਉਨੱਤੀ ਮਾਰਚ, ਦਿਨ ਜੁਮਾ, ਵੀਹ ਸੌ ਪੱਚੀ ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ। ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ। ਸੰਤ ਸਾਹਿਬ, ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ ਸੱਤ ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ। ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ ਹੈ। ਉਹ ਭਾਈ ਇੱਧਰ ਵੇਖ, ਆ ਕੁੜਤੇ ਨੂੰ ਲੱਗਿਆ ਹੈ। ਆ ਵੇਖ ਲਓ ਜ਼ਰਾ ਕੀ ਹਾਲ ਹੈ ਇਹਦਾ।
ਉਹ ਕੁੜਤੇ ਦੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ।
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਪਾਣੀ, ਉਹ ਪਤਾ ਕਿਉਂ
ਨਹੀਂ ਨਾ ਨਾ ਬਾਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟਿੰਗ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ।
ਡਾਈਂਗ ਵਾਲੀਆਂ ਤੇ ਉਹ ਇਲੈਕਟ੍ਰੋਪਲੇਟਿੰਗ।
ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ। ਜੇਲਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ? ਤੁਸੀਂ ਵਲੀਪੁਰ ਤੋਂ
ਵਲੀਪੁਰ ਦੇ ਆ।
ਨਹੀਂ, ਨਾਲ ਦਾ ਪਿੰਡ ਇੱਥੇ ਮਾਣੇ ਵਾਲੇ।
ਆ ਪਾਣੀ ਕਿਤੇ ਸਾਫ਼ ਹੋਇਆ ਵਿਖਾ ਦਿਓ ਇਹਨਾਂ ਨੂੰ। ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ? ਇਹ ਹੈ ਹੀ ਹੈ।
ਨਹੀਂ, ਖਰਾਬ ਹੀ ਹੋਇਆ ਜੀ।
ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ ਅੱਠ ਦਸ ਬੰਦੇ ਤਾਂ ਕਾਲੇ ਪੀਲੀਏ ਵਾਲੇ ਹੋਣੇ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ, ਇੱਥੇ ਤਾਂ ਕੋਈ ਆਇਆ ਹੀ ਨਹੀਂ।
ਸੀਚਾ ਸਾਹਿਬ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ।
ਇੱਧਰ ਲਿਆਈ
ਸੀਚਾ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਡਾਹ ਕੇ, ਡਰਾਮਾ ਨਾ ਕਰੋ। ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ ਬਾਰਾਂ ਕਰੋੜ ਲੀਟਰ ਪਾਣੀ ਜਸਕੀਰਤ ਜੀ, ਬਾਰਾਂ ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ ਇੱਥੋਂ ਬੁੱਢੇ ਦਰਿਆ ਰਾਹੀਂ ਸਤਲੁਜ ਪੈਂਦਾ।
ਵਾਲੀਪੁਰ, ਵਾਲੀਪੁਰ। ਹਰ ਕੱਲਾ ਡਾਈਂਗ ਵਾਲਿਆਂ ਦਾ, ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ ਪੰਜਾਹ ਕਰੋੜ ਲੀਟਰ ਹੋਊਗਾ ਨਾ। ਪੰਜਾਹ ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ।
ਧੋਖਾ ਨਾ ਦਿਓ ਲੋਕਾਂ ਨੂੰ। ਤੁਸੀਂ ਗੱਲ ਕਰਦੇ ਗੁਰੂਆਂ ਦੀ, ਗੁਰਬਾਣੀ ਦੀ, ਫਿਰ ਗੁਰਬਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ, ਹਵਾ ਬਚਾਉਣ ਤੁਰੇ ਆ, ਧਰਤੀ ਬਚਾਉਣ ਤੁਰੇ ਆ, ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ। ਆਹ ਦਿਖਾਓ ਯਾਰ ਲੋਕਾਂ ਨੂੰ, ਬਾਰਾਂ ਤਰੀਕ, ਤੇਰਾਂ ਤਰੀਕ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜ਼ਹਿਰਾਂ ਨੂੰ ਲੈ ਕੇ ਦਮਦਮਾ ਸਾਹਿਬ ਧਰਤੀ ਤੇ ਇਕੱਠ ਰੱਖਿਆ ਬਾਈ।
ਇੱਕ ਨਾ ਹੋਰ ਚੀਜ਼ ਨਾ,
ਹੋਕਾ ਦੇ ਰਿਹਾ ਪੰਜਾਬ ਦੇ ਲੋਕੋ, ਓਏ ਨਾ ਇਹਨਾਂ ਜ਼ਹਿਰਾਂ ਨਾਲ ਮਰੋ, ਤੁਹਾਡੀ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ।
ਅਸੀਂ ਨਾ ਇੱਕ ਗੱਲ Bhagwant Mann ਜੀ ਨੂੰ ਕਹਿਣਾ ਚਾਹਾਂਗੇ, ਉਹਨਾਂ ਦੀ ਸਰਕਾਰ ਹੈ, ਕਿ ਭਗਵੰਤ ਜੀ, ਕਦੇ-ਕਦੇ ਦੁਨੀਆ ਮੌਕਾ ਦਿੰਦੀ ਹੈ, ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ। ਆ ਮੌਕਾ ਤੁਸੀਂ ਉਹੀ ਹੋ ਨਾ, ਸਪੀਕਰ ਸਾਹਿਬ, ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ। ਅੱਜ ਤੁਹਾਨੂੰ ਆ ਦਿਸ ਨਹੀਂ ਰਿਹਾਗਾ, ਤੁਹਾਨੂੰ ਦਿਸਣੋਂ ਬੰਦ ਹੋ ਗਿਆ। ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨੇ ਬਦਲਤਾ ਸਾਰਾ ਕੁਝ। ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ, ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ। ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਿਹਾ ਹੋ ਜੇ ਜਿਹੋ ਜਿਹਾ ਪਹਿਲਾਂ ਹੁੰਦਾ ਸੀ। ਕਿਉਂ? ਕਿਉਂਕਿ ਪੰਜਾਬ ਇੱਕੋ ਇੱਕ ਕੁਦਰਤੀ ਸੋਮਾ, ਉਹ ਪਾਣੀ ਆ ਸਾਡੇ ਕੋਲ।
ਬੇਨਤੀ ਪੰਜਾਬ ਦੇ ਲੋਕਾਂ ਨੂੰ, ਉੱਠ ਖੜੋ, ਉੱਠ ਖੜੋ। ਤੁਹਾਡੀਆਂ ਕੁੱਖਾਂ ਬੰਜਰ ਹੋ ਗਈਆਂ, ਤੁਹਾਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ। ਸਾਡੀਆਂ ਬੀਬੀਆਂ ਕੋਲੇ, ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਏ। ਓਏ ਜ਼ਹਿਰਾਂ ਪੀ ਪੀ ਕੇ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਓਏ ਮੰਦ ਬੁੱਧੀ ਤੁਹਾਡੇ ਬੱਚੇ ਪੈਦਾ ਹੋਣ ਲੱਗ ਗਏ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਜੰਮਦਿਆਂ ਨੂੰ ਸ਼ੂਗਰ ਹੋਣ ਲੱਗ, ਕੈਂਸਰ ਹੋਣ ਲੱਗ ਗਏ। ਉੱਠ ਖੜੋ ਜ਼ਹਿਰਾਂ ਪਾ ਕੇ। ਆ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂ ਨਹੀਂ ਸਮਝਦੇ ਇਸ ਗੱਲ ਨੂੰ? ਆ ਸਾਰੇ ਰਲੇ ਹੋਏ ਨੇ ਜਿੰਨੇ ਇਹ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਦੇ ਮੰਤਰੀਆਂ ਨੂੰ, ਵਿਧਾਨ ਸਭਾ ਰੌਲਾ ਕਿਉਂ ਕਿਹਾ ਸੀ? ਚੱਲ ਅਸੀਂ ਪਹਿਲਾਂ ਹੀ ਕਹਿੰਦੇ ਆ, ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ, ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚੇਵਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਇਹ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਆ।
ਇਹ ਕਮੇਟੀ ਦਾ ਮੈਂਬਰ ਸੀਗਾ ਨਾ,
ਹਾਂਜੀ,
ਕਮੇਟੀ ਦਾ ਮੈਂਬਰ,
ਹਨਾ,
ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ
ਐਨਜੀਟੀ ਕਮੇਟੀ ਦਾ ਮੈਂਬਰ
ਐਨਜੀਟੀ ਦੀ ਕਮੇਟੀ ਦਾ।
ਕੇ ਅਹ, ਜਿਹਦੇ ਅਹ, ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜ੍ਹਾਂ 'ਚ ਬੈਠਿਆ।
ਨਾ ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣ ਯੋਗ ਹੈ।
ਆਹ ਸੱਚ,
ਹੂੰ।
ਜਿਹੜੇ ਜੀਰਾ ਫੈਕਟਰੀ ਕਰਕੇ ਉਨੱਤੀ ਸੈਂਪਲ ਫੇਲ ਹੋਏ ਪਾਣੀ ਦੇ, ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਸੀ ਪਾਣੀ ਬਹੁਤ ਵਧੀਆ ਦਾ ਜੀ, ਪਾਣੀ ਪੀਣ ਯੋਗ ਹੈ ਜੀ, ਤੇ ਭੱਜੇ ਆ ਉੱਥੋਂ ਫਿਰ।
ਐਸ ਫੋਨ 'ਚ ਹੀ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ, ਜਗਸੀਰ ਸਿੰਘ ਜੀ ਦੇ ਸਾਈਨ ਨੇ, ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ।